ਬਠਿੰਡਾ ਦੇ ਵਿੱਚ ਜਗਰੂਪ ਸਿੰਘ ਗਿੱਲ MLA ਦੇ ਵਾਰਡ ਦੇ ਵਿੱਚ ਵੋਟਾਂ ਸੀ ਅੱਜ, ਤਾਂ ਜਿਨ੍ਹਾਂ ਵੋਟਾਂ ਦੇ ਵਿੱਚ ਪਹਿਲਾਂ MLA Jagroop Singh Gill ਆਪਣੇ ਇੱਕ ਉਮੀਦਵਾਰ ਲਈ ਟਿਕਟ ਲੈ ਕੇ ਆਉਂਦੇ ਆ, ਫਿਰ ਉਹਨਾਂ ਦੇ ਉਮੀਦਵਾਰ ਦੀ ਟਿਕਟ ਕੱਟ ਕੇ ਪਦਮਜੀਤ ਮਹਿਤਾ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ। ਪਹਿਲਾਂ ਜਗਰੂਪ ਸਿੰਘ ਗਿੱਲ ਨਾਲ ਉੱਥੇ ਭੈੜੀ ਹੁੰਦੀ ਹੈ ਤੇ ਦੂਜੀ ਅੱਜ ਇਹ ਹੋਈ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਆਪਣਾ ਉਮੀਦਵਾਰ ਜਿਤਾ ਲਿਆ ਗਿਆ, ਪਰ ਜਗਰੂਪ ਸਿੰਘ ਗਿੱਲ ਜਿਹਦੀ ਸਪੋਰਟ ਕਰਦੇ ਸੀ ਬਲਵਿੰਦਰ ਸਿੰਘ ਦੀ, ਤਾਂ ਉਹਨਾਂ ਦੀ ਹਾਰ ਹੋਈ ਹੈ, ਵੱਡੀ ਹਾਰ ਹੋਈ ਹੈ। ਪਦਮਜੀਤ ਮਹਿਤਾ ਜੋ ਕਿ ਅਮਰਜੀਤ ਮਹਿਤਾ ਦੇ ਸੁਪੁੱਤਰ ਨੇ, ਉਹਨਾਂ ਦੀ ਵੱਡੀ ਜਿੱਤ ਹੋਈ ਹੈ। ਪਰ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਸੀ, ਆਮ ਆਦਮੀ ਪਾਰਟੀ ਦਾ ਸਾਰਾ ਤੰਤਰ ਸੀ, ਚੇਅਰਮੈਨ ਸੀ, ਸਰਕਾਰ ਸੀ, ਪ੍ਰਧਾਨ ਸੀ, ਦੂਜੇ ਪਾਸੇ ਵਿਧਾਇਕ ਜਿਹੜੇ ਜਗਰੂਪ ਸਿੰਘ ਗਿੱਲ, ਉਹ ਪਦਮਜੀਤ ਮਹਿਤਾ ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਸੀ ਉਹਨਾਂ ਨਾਲ ਨਹੀਂ ਤੁਰੇ, ਉਹ ਆਜ਼ਾਦ ਉਮੀਦਵਾਰ ਨਾਲ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਡਟ ਕੇ ਖੜੇ ਰਹੇ। ਅੱਜ ਵੀ ਜਦ ਉੱਥੇ ਇਲੈਕਸ਼ਨ ਦੀ ਗਿਣਤੀ ਹੋ ਰਹੀ, ਜਦ ਪਤਾ ਲੱਗ ਰਿਹਾ ਸੀ ਕਿ ਬਿੰਦਰ ਸਿੰਘ ਹਾਰ ਰਿਹਾ ਤੇ ਪਦਮਜੀਤ ਮਹਿਤਾ ਆਮ ਆਦਮੀ ਪਾਰਟੀ ਜਿੱਤ ਰਿਹਾ, ਤਾਂ ਜਗਰੂਪ ਸਿੰਘ ਦੇ ਗਿੱਲ ਦੇ ਚਿਹਰੇ ਦੇ ਉੱਤੇ ਅਫਸੋਸ ਸੀ। ਪਹਿਲਾਂ ਆਮ ਆਦਮੀ ਪਾਰਟੀ ਨੇ ਵਿਧਾਇਕ ਨਾਲ ਇਹ ਕੀਤੀ ਕਿ ਵਿਧਾਇਕ ਦੇ ਵਾਰਡ, ਜਿਹੜੇ ਵਾਰਡ ਦੇ ਵਿੱਚ ਉਹ ਲਗਾਤਾਰ 6 ਵਾਰ ਉਹ MC ਰਹੇ ਹੈ, ਉਹਦੇ ਵਿੱਚੋਂ ਉਹਨਾਂ ਦੀ ਟਿਕਟ ਕੱਟੀ ਤੇ ਇੱਕ ਦੂਜੇ ਬੰਦੇ ਨੂੰ ਟਿਕਟ ਦਿੱਤੀ। ਤੇ ਉਸ ਤੋਂ ਬਾਅਦ ਇਹ ਹੋਈ ਕਿ ਆਮ ਆਦਮੀ ਪਾਰਟੀ ਵੱਲੋਂ ਹੀ ਵਿਧਾਇਕ ਨੂੰ, ਇੱਕ ਪਾਸੇ ਵਿਧਾਇਕ ਸੀ, ਇੱਕ ਪਾਸੇ ਆਮ ਆਦਮੀ ਪਾਰਟੀ ਦੀ ਪੂਰੀ ਸਰਕਾਰ ਸੀ, ਤਾਂ ਉਹਨਾਂ ਦੋਨਾਂ ਦੇ ਵਿਚਕਾਰ ਟੱਕਰ ਸੀ, ਰੂਲਿੰਗ ਪਾਰਟੀ ਵਰਸਸ ਰੂਲਿੰਗ ਦੋਨਾਂ ਦੀ ਟੱਕਰ ਸੀ। ਤਾਂ ਉਹਦੇ ਚੱਲਦਿਆਂ ਜਿਹੜਾ ਹਾਰ ਹੋਈ ਹੈ ਜਗਰੂਪ ਸਿੰਘ ਗਿੱਲ ਦੇ ਉਮੀਦਵਾਰ ਦੀ, ਜਿਹੜਾ ਆਜ਼ਾਦ ਉਮੀਦਵਾਰ ਖੜਾ ਕੀਤਾ ਸੀ, ਤੇ ਜਿੱਤ ਹੋਈ ਹੈ ਪਦਮਜੀਤ ਮਹਿਤਾ ਆਮ ਆਦਮੀ ਪਾਰਟੀ ਦੀ। ਤਾਂ ਇਹ ਵੀ ਇੱਕ ਗੱਲ ਕਹੀ ਜਾਂਦੀ ਸੀ ਕਿ ਜਿਹੜੇ ਪਦਮਜੀਤ ਮਹਿਤਾ ਅਮਰਜੀਤ ਮਹਿਤਾ ਦੇ ਪੁੱਤਰ ਨੇ, ਜਿਹੜੇ ਸਰਮਾਏਦਾਰ ਧਿਰ ਨੇ, ਪਹਿਲਾਂ ਵੀ ਇੱਕ ਰੈੱਡ ਕਰਾਸ ਦੀ ਜ਼ਮੀਨ ਦਾ ਰੌਲਾ ਉਹਨਾਂ ਦੇ ਨਾਲ ਜੁੜਿਆ ਸੀ, ਕਾਫੀ ਚਰਚਾ ਚੱਲੀ ਸੀ, ਤੁਸੀਂ ਦੇਖਿਆ ਹੋਣਾ ਕਿ ਬਹੁਤ ਸਸਤੇ ਭਾਅ ਦੇ ਵਿੱਚ ਉਹਨਾਂ ਨੂੰ ਜ਼ਮੀਨ ਦੇਣ ਦਾ ਮਾਮਲਾ ਆਇਆ ਸੀ। ਉਹੀ ਅਮਰਜੀਤ ਮਹਿਤਾ ਅੱਜ ਇੱਥੋਂ ਉਹਨਾਂ ਦੇ ਸੁਪੁੱਤਰ ਪਦਮਜੀਤ ਮਹਿਤਾ ਇੱਥੋਂ ਜਿਹੜੇ ਚੋਣ ਜਿੱਤੇ ਆ, ਤੇ ਜਗਰੂਪ ਸਿੰਘ ਗਿੱਲ ਜਿਹੜੇ ਕਿ ਇੱਥੋਂ ਦੇ ਮੌਜੂਦਾ ਵਿਧਾਇਕ ਹੈ, ਉਹਨਾਂ ਦੀ ਹਾਰ ਹੋਈ ਹੈ। ਹਾਰ ਜਿਹੜੀ ਆ ਜਿਹੜਾ ਇਹ ਇਲੈਕਸ਼ਨ ਹੈ ਰੌਚਕ ਉਦੋਂ ਬਣਿਆ ਜਦੋਂ ruling party versus ruling party ਦਾ ਜਿਹੜਾ ਮੈਦਾਨ ਦੇ ਵਿੱਚ ਹੋ ਗਈ ਸੀ। ਵਿਰੋਧੀ ਧਿਰਾਂ ਜਿਹੜੀਆਂ ਉਹ ਪਾਸੇ ਰਹਿ ਗਈਆਂ ਸੀ, ਉਹਨਾਂ ਤੇ ਲੋਕਾਂ ਦਾ ਧਿਆਨ ਨਹੀਂ ਸੀ। ਧਿਆਨ ਇਹ ਸੀ ਕਿ ਕੀ ਜਗਰੂਪ ਗਿੱਲ ਜਿੱਤਦੇ ਆ, ਉਹਨਾਂ ਦੇ ਉਮੀਦਵਾਰ ਜਿੱਤਦੇ ਆ, ਜਾਂ ਪਦਮਜੀਤ ਮਹਿਤਾ ਜਿਹੜੇ ਕਿ ਜਗਰੂਪ ਗਿੱਲ ਦੇ ਬੰਦੇ ਦੀ ਟਿਕਟ ਕਟਾ ਕੇ ਆਪ ਟਿਕਟ ਲੈ ਕੇ ਆਏ, ਉਹ ਜਿੱਤਦੇ ਆ। ਤਾਂ ਉਸ ਤੇ ਚੱਲਦਿਆਂ ਇਲੈਕਸ਼ਨ ਤੇ ਪੂਰੀ ਨਿਗਾਹ ਸੀ, ਰਿਜ਼ਲਟ 'ਚ ਵੀ ਦੇਰੀ ਹੋਈ, ਲੋਕਾਂ ਦੇ ਮਨ ਦੇ ਵਿੱਚ ਵੀ ਬੜਾ ਇਹ ਸੀ ਕਿ ਕਦੋਂ ਇਹ ਨਤੀਜਾ ਆਵੇਗਾ। ਤਾਂ ਆਮ ਆਦਮੀ ਪਾਰਟੀ ਦੇ ਦੋਨੇ ਬੰਦੇ ਆਪਸ ਦੇ ਵਿੱਚ ਇਲੈਕਸ਼ਨ ਲੜ ਰਹੇ ਸੀ, ਤਾਂ ਇੱਕ ਦੀ ਹਾਰ ਹੋਈ ਜਿਹਨੂੰ ਪਾਰਟੀ ਨੇ ਟਿਕਟ ਦਿੱਤੀ, ਤੇ ਦੂਜੇ ਪਾਸੇ ਜਿਹਨੂੰ ਪਾਰਟੀ ਨੇ ਟਿਕਟ ਦੇ ਕੇ ਖੋਹ ਲਈ ਸੀ ਉਹਦੀ ਹਾਰ ਹੋਈ ਹੈ। ਤਾਂ ਇਹ ਸਵਾਲ ਕਈ ਖੜੇ ਕਰਦਾ ਕਿ ਕੀ ਹੁਣ ਜਗਰੂਪ ਗਿੱਲ ਤੇ ਆਮ ਆਦਮੀ ਪਾਰਟੀ ਅੱਗੇ ਐਕਸ਼ਨ ਲਵੇਗੀ, ਕੀ ਹੋਵੇਗਾ, ਕੀ ਉਹਨਾਂ ਦੀ ਅੱਗੇ ਜਿਹੜੀ ਪਾਰਟੀ ਹੈ ਉਹਨਾਂ ਦੀ ਜਿਸ ਤਰੀਕੇ ਦੇ ਨਾਲ ਹੁੰਦਾ ਹੈ ਕਿ ਅਫਸਰਸ਼ਾਹੀ ਦੇ ਵਿੱਚ ਬੁੱਕਤ ਘਟਾ ਦਿੰਦੀ ਹੈ ਪਾਰਟੀਆਂ, ਉਹ ਹੋਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਜਗਰੂਪ ਸਿੰਘ ਗਿੱਲ ਦੇ ਚਿਹਰੇ ਤੇ ਬੜੀ ਨਾਰਾਜ਼ਗੀ, ਨਿਰਾਸ਼ਾ ਸੀ, ਉਹ ਆ ਦੇਖਣ ਨੂੰ ਮਿਲ ਰਹੀ ਸੀ, ਤੇ ਅਮਰਜੀਤ ਮਹਿਤਾ ਖੁਸ਼ੀ ਵਿੱਚ ਨੱਚ ਕੇ ਢੋਲ ਵਜਾ ਕੇ ਘਰ ਨੂੰ ਜਾ ਰਹੇ ਸੀ।
ਕਿੱਲਾ ਕੱਢਤਾ, ਜਿਹੜਾ 40 ਸਾਲਾਂ ਦੀ ਧੌਣ ਚੋਂ ਕਿੱਲਾ ਨਹੀਂ ਨਿਕਲਿਆ ਸੀ ਨਾ, ਉਹਦੀ ਕਿੱਲ ਚ ਕਿੱਲ ਕੱਢਤਾ।
ਵਿਧਾਇਕ ਤਾਂ ਨਾਲ ਨਹੀਂ ਤੁਰੇ, ਫਿਰ ਵੀ ਜਿੱਤ ਗਏ।
ਵਿਧਾਇਕ ਬਤੋਗਾ ਉਲਟ ਸੀਗੇ ਪੂਰਾ। ਵਿਧਾਇਕ ਨੇ ਪੂਰਾ ਜ਼ੋਰ ਲਾਇਆ ਸੀ ਕਿ ਬੰਦਾ ਨਾ ਜਿੱਤੇ, ਅਸੀਂ ਆਪਦੇ ਦਮ ਤੇ ਜਿਤਾ ਲਿਆ।
ਜੋ ਪਿਆਰ ਦਿੱਤਾ ਸਾਰੇ ਵਾਰਡ ਨੇ, ਜੋ ਪਿਆਰ ਦਿੱਤਾ।
ਹਾਲਾਂਕਿ ਹਾਲਾਂਕਿ ਵਿਧਾਇਕ ਨਾਲ ਨਹੀਂ ਤੁਰੇ ਪਰ ਫਿਰ ਵੀ
ਇੱਕ ਮਿੰਟ, ਐਮਐਲਏ ਸਾਹਿਬ ਨਾਲ ਨਹੀਂ ਤੁਰੇ ਫਿਰ ਵੀ,
ਨਹੀਂ, ਇਹ ਸਾਡੇ ਪਾਰਟੀ ਦੇ MLA ਸਾਹਿਬ ਨੇ, ਕੋਈ ਬਾਤ ਨਹੀਂ, ਅਸੀਂ ਉਹਨਾਂ ਨੂੰ ਵੀ ਵਧਾਈਆਂ ਦਿੰਦੇ ਹਾਂ। ਇਹ ਚਲੋ ਪਾਰਟੀ ਦੇ MLA, ਅਸੀਂ ਉਹਨੂੰ
ਇੰਨੀ ਵੱਡੀ ਜਿੱਤ ਦੀ ਕਾਮਨਾ ਕੀਤੀ ਸੀ, ਇੰਨੀ ਵੱਡੀ ਜਿੱਤ ਦੀ।
ਪਰ ਖੁਸ਼ੀ ਦੇ ਵਿੱਚ ਹਜੇ ਵੀ ਸ਼ਾਮਲ ਨਹੀਂ ਹੋਏ ਉਹ, ਕੀ ਕਹਿਣਾ ਚਾਹੋਗੇ?
ਅਜੇ ਵੀ ਵਿਧਾਇਕ ਸਾਹਿਬ ਨਹੀਂ ਦਿਸ ਰਹੇ ਤੁਹਾਡੀ ਖੁਸ਼ੀ 'ਚ।
ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਸੋਚ, ਆਪਾਂ ਕੁਝ ਨਹੀਂ ਕਰ ਸਕਦੇ।
ਤੁਹਾਨੂੰ ਅਫਸੋਸ ਹੈ ਵੀ ਨਾਲ ਨਾ ਤੁਰੇ ਜਾਂ ਕੋਈ ਗੱਲਬਾਤ?
ਜੇ ਉਹ ਨਾਲ ਚੱਲਦੇ, ਜਿੱਤ ਹੋਰ ਵੱਡੀ ਹੋ ਸਕਦੀ।
ਹਾਂ।
ਲੋਕਾਂ ਨੇ ਪਿਆਰ ਦਿਖਾਇਆ ਜੀ ਵਿਕਾਸ।
ਹੁਣ ਅੱਗੇ ਚਲੀ, ਉੱਥੇ ਉੱਥੇ ਚੱਲ। ਇਹ ਸਾਥ ਮੈਂ ਵਿਅਰਥ ਨਹੀਂ ਜਾਣ ਦਊਂਗਾ। ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਮੇਰੇ ਨਾਲ ਸੀ, ਮੇਰੇ ਮਾਪਿਓ ਦਾ ਆਸ਼ੀਰਵਾਦ ਮੇਰੇ ਨਾਲ ਸੀ।
ਕਿੰਨੀ ਵੋਟ ਪਈ ਹੈ ਜੀ ਤੁਹਾਨੂੰ?
ਵੋਟ ਪਈ ਹੈ 1672 ਤੇ ਮਾਰਜਨ ਹੈਗਾ 919 ਵੋਟ।
ਕੰਪੀਟੀਸ਼ਨ ਬੜਾ ਟਫ ਸੀਗਾ, ਪਰ ਇਲਾਕੇ ਦੇ ਲੋਕਾਂ ਨੇ ਵਿਕਾਸ ਨੂੰ ਵੋਟ ਦਿੱਤੀ ਹੈ।
ਬਿਲਕੁਲ ਦਿੱਤੀ ਹੈ ਜੀ, ਲੋਕਾਂ ਨੇ ਵਿਕਾਸ ਨੂੰ ਵੋਟ ਦਿੱਤੀ ਹੈ, ਨਵੀਂ ਸੋਚ ਨੂੰ ਵੋਟ ਦਿੱਤੀ ਹੈ ਤੇ ਬਹੁਤ ਪਿਆਰ ਦਿੱਤਾ ਹੈ, ਆਪਣਾ ਬੱਚਾ ਸਮਝ ਕੇ, ਆਪਣਾ ਭਰਾ ਸਮਝ ਕੇ। ਜਿੱਦਾਂ ਮੈਂ ਪਹਿਲੇ ਦਿਨ ਤੋਂ ਕਹਿੰਦਾ ਆਇਆ, ਮੈਂ ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰੂੰਗਾ, ਇਹ ਮੇਰਾ ਵਾਅਦਾ ਹੈ ਜੀ। ਬਹੁਤ ਬਹੁਤ ਧੰਨਵਾਦ।
ਹੈਲੋ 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 ਹੈਲੋ, ਇਧਰ ਆ।
Bathinda ਦੇ ਵਿੱਚ ਜਗਰੂਪ ਸਿੰਘ ਗਿੱਲ MLA ਦੇ ਵਾਰਡ ਦੇ ਵਿੱਚ ਵੋਟਾਂ ਸੀ ਅੱਜ, ਤਾਂ ਜਿਨ੍ਹਾਂ ਵੋਟਾਂ ਦੇ ਵਿੱਚ ਪਹਿਲਾਂ MLA Jagroop Singh Gill ਆਪਣੇ ਇੱਕ ਉਮੀਦਵਾਰ ਲਈ ਟਿਕਟ ਲੈ ਕੇ ਆਉਂਦੇ ਆ, ਫਿਰ ਉਹਨਾਂ ਦੇ ਉਮੀਦਵਾਰ ਦੀ ਟਿਕਟ ਕੱਟ ਕੇ ਪਦਮਜੀਤ ਮਹਿਤਾ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ। ਪਹਿਲਾਂ ਜਗਰੂਪ ਸਿੰਘ ਗਿੱਲ ਨਾਲ ਉੱਥੇ ਭੈੜੀ ਹੁੰਦੀ ਹੈ ਤੇ ਦੂਜੀ ਅੱਜ ਇਹ ਹੋਈ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਆਪਣਾ ਉਮੀਦਵਾਰ ਜਿਤਾ ਲਿਆ ਗਿਆ, ਪਰ ਜਗਰੂਪ ਸਿੰਘ ਗਿੱਲ ਜਿਹਦੀ ਸਪੋਰਟ ਕਰਦੇ ਸੀ ਬਲਵਿੰਦਰ ਸਿੰਘ ਦੀ, ਤਾਂ ਉਹਨਾਂ ਦੀ ਹਾਰ ਹੋਈ ਹੈ, ਵੱਡੀ ਹਾਰ ਹੋਈ ਹੈ। ਪਦਮਜੀਤ ਮਹਿਤਾ ਜੋ ਕਿ ਅਮਰਜੀਤ ਮਹਿਤਾ ਦੇ ਸੁਪੁੱਤਰ ਨੇ, ਉਹਨਾਂ ਦੀ ਵੱਡੀ ਜਿੱਤ ਹੋਈ ਹੈ। ਪਰ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਸੀ, ਆਮ ਆਦਮੀ ਪਾਰਟੀ ਦਾ ਸਾਰਾ ਤੰਤਰ ਸੀ, ਚੇਅਰਮੈਨ ਸੀ, ਸਰਕਾਰ ਸੀ, ਪ੍ਰਧਾਨ ਸੀ, ਦੂਜੇ ਪਾਸੇ ਵਿਧਾਇਕ ਜਿਹੜੇ ਜਗਰੂਪ ਸਿੰਘ ਗਿੱਲ, ਉਹ ਪਦਮਜੀਤ ਮਹਿਤਾ ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਸੀ ਉਹਨਾਂ ਨਾਲ ਨਹੀਂ ਤੁਰੇ, ਉਹ ਆਜ਼ਾਦ ਉਮੀਦਵਾਰ ਨਾਲ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਡਟ ਕੇ ਖੜੇ ਰਹੇ। ਅੱਜ ਵੀ ਜਦ ਉੱਥੇ ਇਲੈਕਸ਼ਨ ਦੀ ਗਿਣਤੀ ਹੋ ਰਹੀ, ਜਦ ਪਤਾ ਲੱਗ ਰਿਹਾ ਸੀ ਕਿ ਬਿੰਦਰ ਸਿੰਘ ਹਾਰ ਰਿਹਾ ਤੇ ਪਦਮਜੀਤ ਮਹਿਤਾ ਆਮ ਆਦਮੀ ਪਾਰਟੀ ਜਿੱਤ ਰਿਹਾ, ਤਾਂ ਜਗਰੂਪ ਸਿੰਘ ਦੇ ਗਿੱਲ ਦੇ ਚਿਹਰੇ ਦੇ ਉੱਤੇ ਅਫਸੋਸ ਸੀ। ਪਹਿਲਾਂ ਆਮ ਆਦਮੀ ਪਾਰਟੀ ਨੇ ਵਿਧਾਇਕ ਨਾਲ ਇਹ ਕੀਤੀ ਕਿ ਵਿਧਾਇਕ ਦੇ ਵਾਰਡ, ਜਿਹੜੇ ਵਾਰਡ ਦੇ ਵਿੱਚ ਉਹ ਲਗਾਤਾਰ 6 ਵਾਰ ਉਹ MC ਰਹੇ ਹੈ, ਉਹਦੇ ਵਿੱਚੋਂ ਉਹਨਾਂ ਦੀ ਟਿਕਟ ਕੱਟੀ ਤੇ ਇੱਕ ਦੂਜੇ ਬੰਦੇ ਨੂੰ ਟਿਕਟ ਦਿੱਤੀ। ਤੇ ਉਸ ਤੋਂ ਬਾਅਦ ਇਹ ਹੋਈ ਕਿ ਆਮ ਆਦਮੀ ਪਾਰਟੀ ਵੱਲੋਂ ਹੀ ਵਿਧਾਇਕ ਨੂੰ, ਇੱਕ ਪਾਸੇ ਵਿਧਾਇਕ ਸੀ, ਇੱਕ ਪਾਸੇ ਆਮ ਆਦਮੀ ਪਾਰਟੀ ਦੀ ਪੂਰੀ ਸਰਕਾਰ ਸੀ, ਤਾਂ ਉਹਨਾਂ ਦੋਨਾਂ ਦੇ ਵਿਚਕਾਰ ਟੱਕਰ ਸੀ, ਰੂਲਿੰਗ ਪਾਰਟੀ ਵਰਸਸ ਰੂਲਿੰਗ ਦੋਨਾਂ ਦੀ ਟੱਕਰ ਸੀ। ਤਾਂ ਉਹਦੇ ਚੱਲਦਿਆਂ ਜਿਹੜਾ ਹਾਰ ਹੋਈ ਹੈ ਜਗਰੂਪ ਸਿੰਘ ਗਿੱਲ ਦੇ ਉਮੀਦਵਾਰ ਦੀ, ਜਿਹੜਾ ਆਜ਼ਾਦ ਉਮੀਦਵਾਰ ਖੜਾ ਕੀਤਾ ਸੀ, ਤੇ ਜਿੱਤ ਹੋਈ ਹੈ ਪਦਮਜੀਤ ਮਹਿਤਾ ਆਮ ਆਦਮੀ ਪਾਰਟੀ ਦੀ। ਤਾਂ ਇਹ ਵੀ ਇੱਕ ਗੱਲ ਕਹੀ ਜਾਂਦੀ ਸੀ ਕਿ ਜਿਹੜੇ ਪਦਮਜੀਤ ਮਹਿਤਾ ਅਮਰਜੀਤ ਮਹਿਤਾ ਦੇ ਪੁੱਤਰ ਨੇ, ਜਿਹੜੇ ਸਰਮਾਏਦਾਰ ਧਿਰ ਨੇ, ਪਹਿਲਾਂ ਵੀ ਇੱਕ ਰੈੱਡ ਕਰਾਸ ਦੀ ਜ਼ਮੀਨ ਦਾ ਰੌਲਾ ਉਹਨਾਂ ਦੇ ਨਾਲ ਜੁੜਿਆ ਸੀ, ਕਾਫੀ ਚਰਚਾ ਚੱਲੀ ਸੀ, ਤੁਸੀਂ ਦੇਖਿਆ ਹੋਣਾ ਕਿ ਬਹੁਤ ਸਸਤੇ ਭਾਅ ਦੇ ਵਿੱਚ ਉਹਨਾਂ ਨੂੰ ਜ਼ਮੀਨ ਦੇਣ ਦਾ ਮਾਮਲਾ ਆਇਆ ਸੀ। ਉਹੀ ਅਮਰਜੀਤ ਮਹਿਤਾ ਅੱਜ ਇੱਥੋਂ ਉਹਨਾਂ ਦੇ ਸੁਪੁੱਤਰ ਪਦਮਜੀਤ ਮਹਿਤਾ ਇੱਥੋਂ ਜਿਹੜੇ ਚੋਣ ਜਿੱਤੇ ਆ, ਤੇ ਜਗਰੂਪ ਸਿੰਘ ਗਿੱਲ ਜਿਹੜੇ ਕਿ ਇੱਥੋਂ ਦੇ ਮੌਜੂਦਾ ਵਿਧਾਇਕ ਹੈ, ਉਹਨਾਂ ਦੀ ਹਾਰ ਹੋਈ ਹੈ। ਹਾਰ ਜਿਹੜੀ ਆ ਜਿਹੜਾ ਇਹ ਇਲੈਕਸ਼ਨ ਹੈ ਰੌਚਕ ਉਦੋਂ ਬਣਿਆ ਜਦੋਂ ruling party versus ruling party ਦਾ ਜਿਹੜਾ ਮੈਦਾਨ ਦੇ ਵਿੱਚ ਹੋ ਗਈ ਸੀ। ਵਿਰੋਧੀ ਧਿਰਾਂ ਜਿਹੜੀਆਂ ਉਹ ਪਾਸੇ ਰਹਿ ਗਈਆਂ ਸੀ, ਉਹਨਾਂ ਤੇ ਲੋਕਾਂ ਦਾ ਧਿਆਨ ਨਹੀਂ ਸੀ। ਧਿਆਨ ਇਹ ਸੀ ਕਿ ਕੀ ਜਗਰੂਪ ਗਿੱਲ ਜਿੱਤਦੇ ਆ, ਉਹਨਾਂ ਦੇ ਉਮੀਦਵਾਰ ਜਿੱਤਦੇ ਆ, ਜਾਂ ਪਦਮਜੀਤ ਮਹਿਤਾ ਜਿਹੜੇ ਕਿ ਜਗਰੂਪ ਗਿੱਲ ਦੇ ਬੰਦੇ ਦੀ ਟਿਕਟ ਕਟਾ ਕੇ ਆਪ ਟਿਕਟ ਲੈ ਕੇ ਆਏ, ਉਹ ਜਿੱਤਦੇ ਆ। ਤਾਂ ਉਸ ਤੇ ਚੱਲਦਿਆਂ ਇਲੈਕਸ਼ਨ ਤੇ ਪੂਰੀ ਨਿਗਾਹ ਸੀ, ਰਿਜ਼ਲਟ 'ਚ ਵੀ ਦੇਰੀ ਹੋਈ, ਲੋਕਾਂ ਦੇ ਮਨ ਦੇ ਵਿੱਚ ਵੀ ਬੜਾ ਇਹ ਸੀ ਕਿ ਕਦੋਂ ਇਹ ਨਤੀਜਾ ਆਵੇਗਾ। ਤਾਂ ਆਮ ਆਦਮੀ ਪਾਰਟੀ ਦੇ ਦੋਨੇ ਬੰਦੇ ਆਪਸ ਦੇ ਵਿੱਚ ਇਲੈਕਸ਼ਨ ਲੜ ਰਹੇ ਸੀ, ਤਾਂ ਇੱਕ ਦੀ ਹਾਰ ਹੋਈ ਜਿਹਨੂੰ ਪਾਰਟੀ ਨੇ ਟਿਕਟ ਦਿੱਤੀ ਤੇ ਦੂਜੇ ਪਾਸੇ ਜਿਹਨੂੰ ਪਾਰਟੀ ਨੇ ਟਿਕਟ ਦੇ ਕੇ ਖੋਹ ਲਈ ਸੀ ਉਹਦੀ ਹਾਰ ਹੋਈ ਹੈ। ਤਾਂ ਇਹ ਸਵਾਲ ਕਈ ਖੜੇ ਕਰਦਾ ਕਿ ਕੀ ਹੁਣ ਜਗਰੂਪ ਗਿੱਲ ਤੇ ਆਮ ਆਦਮੀ ਪਾਰਟੀ ਅੱਗੇ ਐਕਸ਼ਨ ਲਵੇਗੀ, ਕੀ ਹੋਵੇਗਾ, ਕੀ ਉਹਨਾਂ ਦੀ ਅੱਗੇ ਜਿਹੜੀ ਪਾਰਟੀ ਹੈ ਉਹਨਾਂ ਦੀ ਜਿਸ ਤਰੀਕੇ ਦੇ ਨਾਲ ਹੁੰਦਾ ਹੈ ਕਿ ਅਫਸਰਸ਼ਾਹੀ ਦੇ ਵਿੱਚ ਬੁੱਕਤ ਘਟਾ ਦਿੰਦੀ ਹੈ ਪਾਰਟੀਆਂ, ਉਹ ਹੋਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਜਗਰੂਪ ਸਿੰਘ ਗਿੱਲ ਦੇ ਚਿਹਰੇ ਤੇ ਬੜੀ ਨਾਰਾਜ਼ਗੀ, ਨਿਰਾਸ਼ਾ ਸੀ, ਉਹ ਆ ਦੇਖਣ ਨੂੰ ਮਿਲ ਰਹੀ ਸੀ ਤੇ ਅਮਰਜੀਤ ਮਹਿਤਾ ਖੁਸ਼ੀ ਵਿੱਚ ਨੱਚ ਕੇ ਢੋਲ ਵਜਾ ਕੇ ਘਰ ਨੂੰ ਜਾ ਰਹੇ ਸੀ।
ਕਿੱਲਾ ਕੱਢਤਾ ਜਿਹੜਾ 40 ਸਾਲਾਂ ਦੀ ਧੌਣ ਚੋਂ ਕਿੱਲਾ ਨਹੀਂ ਨਿਕਲਿਆ ਸੀ ਨਾ, ਉਹਦੀ ਕਿੱਲ ਚ ਕਿੱਲ ਕੱਢਤਾ।
ਕਿੰਨੀ ਖੁਸ਼ੀ ਆ? ਵਿਧਾਇਕ ਤਾਂ ਨਾਲ ਨਹੀਂ ਤੁਰੇ, ਫਿਰ ਵੀ ਜਿੱਤ ਗਏ।
ਵਿਧਾਇਕ ਹੋ ਗਿਆ ਉਲਟ ਸੀਗੇ ਪੂਰਾ, ਵਿਧਾਇਕ ਨੇ ਪੂਰਾ ਜ਼ੋਰ ਲਾਇਆ ਸੀ ਕਿ ਬੰਦਾ ਨਾ ਜਿੱਤੇ, ਅਸੀਂ ਆਪਦੇ ਦਮ ਤੇ ਜਿਤਾ ਲਿਆ।
ਜੋ ਪਿਆਰ ਦਿੱਤਾ ਸਾਰੇ ਵਾਰਡ ਨੇ, ਜੋ ਪਿਆਰ ਦਿੱਤਾ।
ਹਾਲਾਂਕਿ
ਇੱਕ ਮਿੰਟ, ਐਮਐਲਏ ਸਾਹਿਬ ਨਾਲ ਨਹੀਂ ਤੁਰੇ ਫਿਰ ਵੀ
ਵਿਧਾਇਕ ਨਾਲ ਨਹੀਂ ਤੁਰੇ ਪਰ ਫਿਰ ਵੀ
ਨਹੀਂ, ਇਹ ਸਾਡੇ ਪਾਰਟੀ ਦੇ MLA ਸਾਹਿਬ ਨੇ, ਕੋਈ ਬਾਤ ਨਹੀਂ, ਅਸੀਂ ਉਹਨਾਂ ਨੂੰ ਵੀ ਵਧਾਈਆਂ ਦਿੰਦੇ ਹਾਂ। ਇਹ ਚਲੋ ਪਾਰਟੀ ਦੇ MLA, ਅਸੀਂ ਉਹਨਾਂ
ਇੰਨੀ ਵੱਡੀ ਜਿੱਤ ਦੀ ਕਾਮਨਾ ਕੀਤੀ ਸੀ, ਇੰਨੀ ਵੱਡੀ ਜਿੱਤ ਦੀ।
ਪਰ ਖੁਸ਼ੀ ਦੇ ਵਿੱਚ, ਪਰ ਖੁਸ਼ੀ ਦੇ ਵਿੱਚ ਹਜੇ ਵੀ ਸ਼ਾਮਲ ਨਹੀਂ ਹੋਏ ਉਹ, ਕੀ ਕਹਿਣਾ ਚਾਹੋਗੇ?
ਅਜੇ ਵੀ ਵਿਧਾਇਕ ਸਾਹਿਬ ਨਹੀਂ ਦਿਸ ਰਹੇ ਤੁਹਾਡੀ ਖੁਸ਼ੀ 'ਚ।
ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਸੋਚ, ਆਪਾਂ ਕੁਛ ਨਹੀਂ ਕਹਿ ਸਕਦੇ।
ਤੁਹਾਨੂੰ ਅਫਸੋਸ ਹੈ ਵੀ ਨਾਲ ਨਾ ਤੁਰੇ ਜਾਂ ਕੋਈ ਗੱਲ?
ਜੇ ਉਹ ਨਾਲ ਚੱਲਦੇ ਜਿੱਤ ਹੋਰ ਵੱਡੀ ਹੋ ਸਕਦੀ।
ਲੋਕਾਂ ਨੇ ਪਿਆਰ ਦਿਖਾਇਆ ਜੀ ਵਿਕਾਸ।
ਬਹੁਤ ਵੱਡੇ ਮਾਰਜਨ ਤੋਂ ਜਿੱਤੇ ਅਰਾਊਂਡ
ਹੁਣ ਅੱਗੇ ਚੱਲੀਏ, ਉੱਥੇ ਉੱਥੇ ਚੱਲ।
ਇਹ ਸਾਥ ਮੈਂ ਵਿਅਰਥ ਨਹੀਂ ਜਾਣ ਦਊਂਗਾ। ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਮੇਰੇ ਨਾਲ ਸੀ, ਮੇਰੇ ਮਾਪਿਓ ਦਾ ਆਸ਼ੀਰਵਾਦ ਮੇਰੇ ਨਾਲ ਸੀ।
ਕਿੰਨੀ ਵੋਟ ਪਈ ਹੈ ਜੀ ਤੁਹਾਨੂੰ?
ਵੋਟ ਪਈ ਹੈ 1672 ਤੇ ਮਾਰਜਨ ਹੈਗਾ 919 ਵੋਟ।
ਕੰਪੀਟੀਸ਼ਨ ਬੜਾ ਸੀਗਾ, ਪਰ ਇਲਾਕੇ ਦੇ ਲੋਕਾਂ ਨੇ ਵਿਕਾਸ ਨੂੰ ਵੋਟ ਦਿੱਤੀ ਹੈ।
ਬਿਲਕੁਲ ਦਿੱਤੀ ਹੈ ਜੀ, ਲੋਕਾਂ ਨੇ ਵਿਕਾਸ ਨੂੰ ਵੋਟ ਦਿੱਤੀ ਹੈ, ਨਵੀਂ ਸੋਚ ਨੂੰ ਵੋਟ ਦਿੱਤੀ ਹੈ ਤੇ ਬਹੁਤ ਪਿਆਰ ਦਿੱਤਾ ਹੈ, ਆਪਣਾ ਬੱਚਾ ਸਮਝ ਕੇ, ਆਪਣਾ ਭਰਾ ਸਮਝ ਕੇ। ਜਿੱਦਾਂ ਮੈਂ ਪਹਿਲੇ ਦਿਨ ਤੋਂ ਕਹਿੰਦਾ ਆਇਆ, ਮੈਂ ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰੂੰਗਾ, ਇਹ ਮੇਰਾ ਵਾਅਦਾ ਹੈ ਜੀ। ਬਹੁਤ ਬਹੁਤ ਧੰਨਵਾਦ।
ਹੈਲੋ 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 ਹੈਲੋ, ਇਧਰ।
ਪਦਮ ਨੂੰ ਘੇਰ ਲਿਆ। ਪਦਮ ਪਦਮ ਪਦਮ।
ਰਾਮ ਨਾਲ, ਰਾਮ ਨਾਲ, ਰਾਮ ਨਾਲ।
ਇੱਕ ਵਾਰੀ ਫੇਰ ਮਾੜੀ ਜਿਹੀ।